ਦੋਸਤੋ, اک ਕਹਾਵਤ ਹੈ ਕਿ ਗੱਲ ਮੁਕਾਓ, Mitti Pao ਤੇ ਅੱਗੇ ਜਾਓ। ਇੱਕ ਵਾਰ ਇੱਕ ਕਿਸਾਨ ਸੀਗਾ, ਉਸ ਦਾ ਖੇਤ ਸੀਗਾ ਇੱਕ ਬਹੁਤ ਸੋਹਣਾ, ਤੇ ਉਹਦੇ ਵਿੱਚ ਇੱਕ ਸੁੱਕਾ ਖੂਹ ਵੀ ਸੀ ਤੇ ਇੱਕ ਬਹੁਤ ਪਿਆਰਾ ਉਹਦਾ ਗਧਾ ਸੀ ਤੇ ਉਸ ਦੇ ਨਾਲ ਉੱਥੇ ਉਹ ਕੰਮ ਕਾਰ ਕਰਦਾ ਸੀ। ਦੋ ਉਹਦੇ ਲੜਕੇ ਸੀ। ਬਜ਼ੁਰਗ ਸੀ ਉਹ। ਇੱਕ ਦਿਨ ਕਿਸਾਨ ਚੱਲ ਵਸਿਆ ਤੇ ਉਹਨਾਂ ਲੜਕਿਆਂ ਨੇ ਸੋਚਿਆ ਕਿ ਸਾਡੀ ਲੱਗ ਗਈ ਲਾਟਰੀ, ਤੇ ਉਹਨਾਂ ਨੇ ਉਹ ਜ਼ਮੀਨ ਦਾ ਟੁਕੜਾ ਵੇਚਿਆ ਤੇ ਸ਼ਹਿਰ ਦੇ ਵਿੱਚ ਮੂਵ ਹੋਣ ਦਾ ਫੈਸਲਾ ਕਰ ਲਿਆ। ਤੇ ਮਗਰ ਸ਼ਰਤ ਇਹ ਸੀ ਕਿ ਉਹ ਆਪਣਾ ਜਿਹੜਾ ਉਹਨਾਂ ਦਾ ਜੁੱਲੀ ਤੱਪੜ ਜੋ ਵੀ ਸੀ, ਉਹ ਇੱਕਦਮ ਉੱਥੋਂ ਲੈ ਕੇ ਜਾਣ ਤੇ ਉਹ ਜ਼ਮੀਨ ਨੂੰ ਖਾਲੀ ਕਰਕੇ ਜਾਣ, ਉੱਥੇ ਜਿਹੜਾ ਸੁੱਕਾ ਖੂਹ ਸੀਗਾ ਤੇ ਉਹਨੂੰ ਪੂਰ ਕੇ ਜਾਣ ਤੇ ਆਪਣਾ ਗਧਾ ਜਿਹੜਾ ਉਹ ਨਾਲ ਲੈ ਕੇ ਜਾਣ। ਤੇ ਹੋਈ ਕੀ ਗੱਲ, ਉਹਨਾਂ ਨੇ ਗਧੇ ਨੇ ਯੂਜ਼ ਕਰਕੇ ਗਧੇ ਨੂੰ, ਉਹਨਾਂ ਨੇ ਆਪਣਾ ਸਾਰਾ ਸਮਾਨ ਸ਼ਹਿਰ ਬਦਲ ਲਿਆ। ਤੇ ਕਈ ਦਿਨ ਗਧਾ ਜਿਹੜਾ ਵਿਚਾਰਾ ਉਹ ਵੀ ਭੱਜ ਭੱਜ ਕੇ ਕੰਮ ਕਰੇ ਕਿ ਹੁਣ ਤਾਂ ਇਹ ਤੋਂ ਬਾਅਦ ਮੌਜਾਂ ਹੀ ਮੌਜਾਂ ਆ, ਖੇਤਾਂ 'ਚ ਤਾਂ ਬੜਾ ਕੰਮ ਕਰਨਾ ਪੈਂਦਾ ਸੀ, ਉੱਥੇ ਤਾਂ ਆਪਾਂ ਹੁਣ ਐਸ਼ ਹੀ ਕਰਨੀ ਹੈ। ਐਸਾ ਕੀ ਹੋਇਆ, ਜਦੋਂ ਉਹ ਸਾਰਾ ਸਮਾਨ ਉਹਨਾਂ ਨੇ ਆਪਣਾ ਮੂਵ ਕਰ ਲਿਆ, ਸਿਰਫ ਉਹ ਸੁੱਕਾ ਖੂਹ ਰਹਿ ਗਿਆ ਸੀ ਪੂਰਨ ਦਾ। ਤੇ ਰਾਤ ਨੂੰ ਜਦੋਂ ਉੱਥੇ ਗਏ ਉਹ, ਉਹ ਕਿ ਸਵੇਰੇ ਕੰਮ ਸ਼ੁਰੂ ਕਰਾਂਗੇ ਹੁਣ, ਤੇ ਉਹ ਗਧਾ ਕਿਤੇ ਘੁੰਮਦਾ ਘੁੰਮਦਾ ਉਸ ਸੁੱਕੇ ਖੂਹ ਦੇ ਵਿੱਚ ਡਿੱਗ ਪਿਆ। ਉਹ ਗਧਾ ਉਹਨੇ ਦੇਖਿਆ, ਸਵੇਰੇ ਦਿਸਿਆ ਨਹੀਂ ਕਿਤੇ। ਤੇ ਜਦੋਂ ਉਹ ਖੂਹ ਪੂਰਨ ਲੱਗੇ, ਉਹਨਾਂ ਨੇ ਖੂਹ ਦੇ ਵਿੱਚ ਗਧੇ ਨੂੰ ਦੇਖਿਆ। ਉਹ ਕਹਿੰਦੇ, "ਭਾਜੀ, ਬਈ ਹੁਣ ਐਦਾਂ ਆ ਵੀ ਇਹਦੀ ਜ਼ਰੂਰਤ ਵੀ ਹੈ ਨਹੀਂ, ਨਾਲੇ ਢੈਂਚੂ ਢੈਂਚੂ ਵੀ ਬਹੁਤ ਕਰਦਾ, ਨਾਲੇ ਉੱਥੇ ਕਿੱਥੇ ਰੱਖਾਂਗੇ ਇਹਨੂੰ? ਹੁਣ ਐਂ ਕਰੋ ਜੀ," ਉਹਨਾਂ ਨੇ ਸਲਾਹ ਕੀਤੀ ਬਈ ਗੱਲ ਮੁਕਾਓ, Mitti Pao ਤੇ ਅੱਗੇ ਜਾਓ। ਉਹਨਾਂ ਨੇ ਜੀ ਮਿੱਟੀ ਪਾਣੀ ਸ਼ੁਰੂ ਕਰਤੀ ਜਲਦੀ ਜਲਦੀ, ਤੇ ਉਹ ਕੋਈ ਦੇਖ ਨਾ ਲਵੇ। ਤੇ ਉਹ ਜਿਹੜਾ ਆ ਗਧੇ ਦੇ ਉੱਪਰ ਜਦੋਂ ਮਿੱਟੀ ਡਿੱਗੇ, ਹੁਣ ਗਧੇ ਨੇ ਤਾਂ ਏਦਾਂ ਦੇ ਬਥੇਰੇ ਪੱਥਰ ਸਹੇ ਹੋਏ ਸੀਗੇ, ਉਹ ਏਦਾਂ ਹਿੱਲਿਆ ਕਰੇ, ਹੌਲੀ ਹੌਲੀ ਆਪਣੇ ਪੈਰ ਉੱਪਰ ਨੂੰ ਲਿਆਂਦਾ ਗਿਆ। ਤੇ ਉਹ ਜਦੋਂ ਖੂਹ ਪੂਰਿਆ, ਉਸ ਵਕਤ ਤੱਕ ਗਧਾ ਉੱਥੋਂ ਉੱਪਰ ਖੂਹ ਦੇ ਆ ਕੇ ਬਾਹਰ ਨਿਕਲ ਕੇ ਭੱਜ ਗਿਆ। ਤੇ ਉਹ ਸੋਚਣ ਲੱਗਿਆ ਕਿ ਇਹ ਮੈਂ ਤਾਂ ਸੋਚਦਾ ਸੀ ਕਿ ਮੈਨੂੰ ਅੱਜ ਤੋਂ ਬਾਅਦ ਕੋਈ ਕੰਮ ਨਹੀਂ ਇਹਨਾਂ ਨੇ ਕਰਵਾਉਣਾ ਮੇਰੇ ਕੋਲੋਂ, ਵੀ ਇਹ ਤਾਂ ਮੇਰੇ ਤੇ ਹੀ ਮਿੱਟੀ ਪਾ ਕੇ ਚੱਲੇ। ਸੋ ਦੋਸਤੋ, ਕਈ ਵਾਰ ਇਸ ਤਰ੍ਹਾਂ ਹੁੰਦਾ ਆ, ਕਈ ਲੋਕ ਗਧੇ ਹੁੰਦੇ ਆ, ਉਹ ਭੱਜ ਭੱਜ ਕੇ ਕੰਮ ਕਰਦੇ ਆ, ਮਗਰ ਜਦੋਂ ਉਹਨਾਂ ਦੀ ਜ਼ਰੂਰਤ ਨਹੀਂ ਹੁੰਦੀ ਤੇ ਫਿਰ ਉਹ ਜਿਹੜੀ ਹੈ ਸਿਚੁਏਸ਼ਨ ਏਦਾਂ ਦੀ ਆ ਜਾਂਦੀ ਹੈ ਕਿ ਉਹਨਾਂ ਨੂੰ ਐਸੇ ਖੂਹ 'ਚ ਸੁੱਟੋ, ਗੱਲ ਮੁਕਾਓ, Mitti Pao ਤੇ ਅੱਗੇ ਜਾਓ। ਇਹ ਜਿਹੜਾ ਰੂਲ ਹੈਗਾ ਆ, ਇਸ ਜਹਾਨ ਦੇ ਵਿੱਚ ਅੱਜ ਕੱਲ੍ਹ ਪ੍ਰਚਲਿਤ ਹੈ। ਮੇਰੇ ਖਿਆਲ ਨਾਲ ਪਹਿਲਾਂ ਵੀ ਸੀ, ਮਗਰ ਹੁਣ ਇਹ ਜ਼ਿਆਦਾ ਹੋ ਗਿਆ। ਇਸ ਕਰਕੇ ਡੌਂਕੀ ਗਧੇ ਨਾ ਬਣੋ, ਆਪਣੇ ਆਪ ਦੀ ਕੀਮਤ ਨੂੰ ਪਹਿਚਾਣੋ। ਧੰਨਵਾਦ।